ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ RUPINDER RIMPI ਤੁਹਾਡੇ ਨਾਲ ਲਾਈਨਾਂ ਸਾਂਝੀਆਂ ਕਰਦੀ ਹਾਂ। ਮੁੱਕੂ ਕਿੱਦੇ ਟੂਣੇ ਹਾਰੇ ਨੈਣਾਂ ਦੀ ਉਡੀਕ ਵੇ, ਆਊਗਾ ਵਲੈਤੋਂ ਮੈਨੂੰ ਦੱਸ ਉਹ ਤਰੀਕ ਵੇ। ਮੁੱਕੂ ਕਿੱਦੇ ਟੂਣੇ ਹਾਰੇ ਨੈਣਾਂ ਦੀ ਉਡੀਕ ਵੇ, ਆਊਗਾ ਵਲੈਤੋਂ ਮੈਨੂੰ ਦੱਸ ਉਹ ਤਰੀਕ ਵੇ। ਉਹਦੀ ਯਾਦ ਤੋਂ ਕਦੇ ਨਾ ਹੋਈਏ ਵਿਹਲੇ, ਉਹਦੀ ਯਾਦ ਤੋਂ ਕਦੇ ਨਾ ਹੋਈਏ ਵਿਹਲੇ, ਪੰਡਤਾ ਵੇ ਖੋਲ ਪੱਤਰੀ, ਦੱਸ ਸੱਜਣਾ ਨਾ ਹੋਣੇ ਕਦੋਂ ਮੇਲੇ। ਪੰਡਤਾ ਵੇ ਖੋਲ ਪੱਤਰੀ, ਦੱਸ ਸੋਹਣਿਆ ਨਾ ਹੋਣੇ ਕਦੋਂ ਮੇਲੇ। ਪੰਡਤਾ ਵੇ ਖੋਲ ਪੱਤਰੀ। ਸਾਡੇ ਤੇ ਗ੍ਰਹਿ ਕਿਹੜਾ ਚੱਲਦਾ ਏ ਦੱਸ ਵੇ, ਲਾ ਦੇ ਕੋਈ ਠੇਵਾ ਆ ਲੈ ਵੇਖ ਮੇਰਾ ਹੱਥ ਵੇ। ਸਾਡੇ ਤੇ ਗ੍ਰਹਿ ਕਿਹੜਾ ਚੱਲਦਾ ਏ ਦੱਸ ਵੇ, ਲਾ ਦੇ ਕੋਈ ਠੇਵਾ ਆ ਲੈ ਵੇਖ ਮੇਰਾ ਹੱਥ ਵੇ। ਲਾ ਦੇ ਢਾਲਾ ਕੋਈ ਮੁੱਕਣ ਝਮੇਲੇ, ਲਾ ਦੇ ਢਾਲਾ ਕੋਈ ਮੁੱਕਣ ਝਮੇਲੇ, ਪੰਡਤਾ ਵੇ ਖੋਲ ਪੱਤਰੀ, ਦੱਸ ਸੱਜਣਾ ਨਾ ਹੋਣੇ ਕਦੋਂ ਮੇਲੇ। ਪੰਡਤਾ ਵੇ ਖੋਲ ਪੱਤਰੀ। ਅੱਗੇ ਕੀ ਹੈ? ਤਿਲ ਚੌਲੀ ਕੀੜਿਆਂ ਦੇ ਪੌਣੇ ਉੱਤੇ ਪਾਉਣੀ ਆਂ, ਦੀਵਾ ਨਿੱਤ ਖੂਹ ਦੀ ਮੈਂ ਮੌਣ ਤੇ ਜਗਾਉਣੀ ਆਂ। ਰਾਸ ਆਏ ਨਾ ਪਾਪੜ ਬੜੇ ਵੇਲੇ, ਰਾਸ ਆਏ ਨਾ ਪਾਪੜ ਮੈਂ ਤਾਂ ਵੇਲੇ, ਪੰਡਤਾ ਵੇ ਖੋਲ ਪੱਤਰੀ, ਦੱਸ ਸੱਜਣਾ ਨਾ ਹੋਣੇ ਕਦੋਂ ਮੇਲੇ। ਪੰਡਤਾ ਵੇ ਖੋਲ ਪੱਤਰੀ, ਦੱਸ ਸੋਹਣਿਆ ਨਾ ਹੋਣੇ ਕਦੋਂ ਮੇਲੇ। ਪੰਡਤਾ ਵੇ ਖੋਲ ਪੱਤਰੀ। ਅੱਗੇ ਕੀ ਹੈ? ਭੇਜੇ ਨਾ ਸੁਨੇਹੇ ਕਦੇ ਉਹਨੇ ਖੈਰ ਸੁੱਖ ਦੇ, ਭੁੱਲ ਗਿਆ ਸਾਨੂੰ ਜਾਂ ਲਿਫਾਫੇ ਉੱਥੋਂ ਮੁੱਕ ਗਏ। ਹੋਏ ਭੇਜੇ ਨਾ ਸੁਨੇਹੇ ਕਦੇ ਉਹਨੇ ਖੈਰ ਸੁੱਖ ਦੇ, ਭੁੱਲ ਗਿਆ ਸਾਨੂੰ ਜਾਂ ਸੁਨੇ ਭੁੱਲ ਗਿਆ ਸਾਨੂੰ ਜਾਂ ਲਿਫਾਫੇ ਉੱਥੋਂ ਮੁੱਕ ਗਏ। ਅੱਗ ਲਾਉਣੇ ਨੇ ਅਸੀਂ ਕੀ ਪੈਸੇ ਧੇਲੇ, ਅੱਗ ਲਾਉਣੇ ਨੇ ਅਸੀਂ ਕੀ ਪੈਸੇ ਧੇਲੇ, ਪੰਡਤਾ ਵੇ ਖੋਲ ਪੱਤਰੀ, ਦੱਸ ਸੱਜਣਾ ਨਾ ਹੋਣੇ ਕਦੋਂ ਮੇਲੇ। ਪੰਡਤਾ ਵੇ ਖੋਲ ਪੱਤਰੀ, ਪੰਡਤਾ ਵੇ ਖੋਲ ਪੱਤਰੀ। ਸੋ ਇਹ ਗੀਤ ਹੈਗਾ ਜੀ ਸਾਡੇ ਗੁਰਤੇਜ ਉਗੋਕੇ ਦਾ ਲਿਖਿਆ ਹੋਇਆ। ਤੁਸੀਂ ਇਸ ਗਾਣੇ ਨੂੰ ਬਹੁਤ ਮਨਾਂ ਮੂੰਹੇ ਭਰਵਾਂ ਹੁੰਗਾਰਾ ਦਿੱਤਾ ਸੀ। ਮੈਂ ਕਿਹਾ ਤੁਹਾਨੂੰ ਫੇਰ ਯਾਦ ਕਰਾ ਦਿਆਂ। ਕਈ ਸਾਨੂੰ ਕਾਲਾਂ ਵੀ ਆਉਂਦੀਆਂ ਵੀ ਸਾਨੂੰ ਤੁਸੀਂ ਉਹ ਗੀਤ ਜ਼ਰੂਰ ਭੇਜੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਅਠਾਨਵੇਂ ਇੱਕ ਅਠਵੰਜਾ ਪੈਂਤੀ ਚਾਰ ਤਰਾਨਵੇਂ ਆਪਣਾ ਕਨੈਕਟ ਨੰਬਰ ਹੈ। RUPINDER RIMPI ਤੁਹਾਡੀ ਨਿਮਾਣੀ ਜੀ। Thank you so much.